ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਤੇ ਅੱਜ ਬਾਈ ਕਰਦੇ ਆ ਸੈਟਅਪ ਦੀ ਸਫਾਈ। ਤੇ ਦੂਜਾ ਕੰਮ ਬਾਈ ਆਪਣਾ ਇਹ ਹੈ ਕਿ ਇੱਧਰ ਬੋਰਾ ਲਗਾ ਦਿੱਤਾ ਸੀਗਾ ਆਪਾਂ, ਤੇ ਆਹ ਬਾਈ ਲੰਬੀ ਜਾਲੀ ਦੇ ਉੱਤੇ ਬੋਰਾ ਲਗਾਉਣਾ ਆ। ਹੁਣ ਠੰਡ ਹੋ ਗਈ ਆ ਮਿੱਤਰੋ, ਤੇ ਆਹ ਤੂੜੀ ਚੇਂਜ ਕਰਨੀ ਆ ਬਾਈ ਜਿੱਧਰ ਮੁਰਗੀਆਂ ਅੰਡੇ ਦਿੰਦੀਆਂ ਆ। ਤੇ ਇੱਧਰ ਕਬੂਤਰਾਂ ਦੀ ਥੋੜੀ ਸਫਾਈ ਕਰਕੇ ਵੀ ਬਾਈ ਇਹਨਾਂ ਨੂੰ ਵੀ ਦਾਣੇ ਪਾਉਣੇ ਆ। ਤੇ ਪਹਿਲਾਂ ਲੈ ਆਵਾਂ ਮੁਰਗੀਆਂ ਲਈ ਬਣਾ ਕੇ ਫੀਡ ਅੰਦਰੋਂ, ਤੇ ਫੇਰ ਬਾਈ ਪਾਉਣੇ ਆ, ਤੇ ਇਹਨਾਂ ਨੂੰ ਕੱਢਦੇ ਆ ਬਾਹਰ, ਤੇ ਫੇਰ ਕਰਦੇ ਆ ਕਬੂਤਰਾਂ ਦਾ ਕੰਮ, ਤੇ ਆ ਜਿਹੜਾ ਬੋਰਾ ਲਗਾਉਣਾ ਉਹਦਾ ਕੰਮ ਕਰਦੇ ਆ। ਲਓ ਮਿੱਤਰੋ, ਫੀਡ ਮੈਂ ਲੈ ਆਇਆ ਸੀ, ਆਹ ਕਬੂਤਰਾਂ ਦੀ ਆ ਤੇ ਆਹ ਮੁਰਗੀਆਂ ਦੀ ਫੀਡ ਆ। ਮੁਰਗੀਆਂ ਦੀ ਫੀਡ ਇੱਧਰ ਪਾ ਦਿੰਦੇ ਆ ਤੇ ਫੇਰ ਛੱਡਦੇ ਆ ਇਹਨਾਂ ਨੂੰ ਬਾਹਰ। ਲਓ ਵੀ ਮਿੱਤਰੋ, ਮੁਰਗੀਆਂ ਦੀ ਫੀਡ ਤਾਂ ਪੈ ਗਈ, ਤੇ ਹੁਣ ਮੁਰਗੀਆਂ ਨੂੰ ਕੱਢ ਦਿੰਦੇ ਆ ਬਾਹਰ। ਤੇ ਆਹ ਤੂੜੀ ਵਾਲਾ ਬੋਰਾ ਆ ਬਾਈ, ਆਪਾਂ ਤੂੜੀ ਚੇਂਜ ਕਰਨੀ ਆ ਅੱਜ, ਜਿੱਥੇ ਆਪਣੀਆਂ ਮੁਰਗੀਆਂ ਅੰਡੇ ਦਿੰਦੀਆਂ ਉਹ ਵਾਲੀ। ਤੇ ਚਲੋ ਹੁਣ ਮੁਰਗੀਆਂ ਨੂੰ ਬਾਹਰ ਕੱਢਦੇ ਆ। ਛੋਟੀਆਂ ਤਾਂ ਆਪਾਂ ਅੰਦਰ ਰਹਿਣ ਦੇਣੀਆਂ, ਇੱਕ ਨਿਕਲ ਆਈ, ਚਲੋ ਕੋਈ ਨਹੀਂ, ਫੜਦੇ ਆ ਇਹਨੂੰ। ਤੇ ਗੇਟ ਲਗਾ ਦਈਏ, ਕਬੂਤਰ ਨਾ ਬਾਹਰ ਆ ਜਾਣ ਮਿੱਤਰੋ ਆਪਣੇ। ਤੇ ਆਹ ਬਾਈ ਆਪਣੇ ਕਬੂਤਰਾਂ ਦੀ ਫੀਡ ਆ, ਇਹਨੂੰ ਵੀ ਪਾ ਦਿੰਦੇ ਆ ਅੰਦਰ। ਫੇਰ ਕਰਦੇ ਆ ਮਿੱਤਰੋ ਆਪਾਂ ਸੈਟਅਪ ਦੀ ਸਫਾਈ, ਤੇ ਫੇਰ ਲਗਾਉਣੇ ਆ ਆਪਾਂ ਬੋਰੇ। ਠੰਡ ਹੋ ਗਈ ਆ। ਫੇਰ ਤੂੜੀ ਚੇਂਜ ਕਰਕੇ ਮਿੱਤਰੋ ਆਪਾਂ ਵਿਹਲੇ। ਲਓ ਜੀ, ਕਬੂਤਰਾਂ ਨੂੰ ਪੈ ਗਿਆ ਦਾਣੇ, ਤੇ ਆ ਵੀ Murgi ਆ ਗਈ ਆ, ਪਹਿਲਾਂ ਗਈ ਕਰੇ ਸੀ ਬਾਹਰ। ਤੇ ਆਹ ਬੱਚਾ ਵੀ ਮਿੱਤਰੋ ਆਪਣਾ ਉੱਤਰ ਕੇ ਆ ਗਿਆ। ਬੱਚੇ ਦਾ ਰੰਗ ਦੇਖੋ ਕਿੰਨਾ ਖਰਾ, ਦੇਖੋ ਬਾਈ, ਕਰੋ ਚੈੱਕ ਬੱਚੇ ਦਾ ਰੰਗ। ਤੇ ਹੁਣ ਬਾਈ ਪਾਣੀ ਪਾ ਕੇ ਮੁਰਗੀਆਂ ਨੂੰ, ਤੇ ਉਸ ਤੋਂ ਬਾਅਦ ਆਪਣੀਆਂ ਮੁਰਗੀਆਂ ਦਾਣੇ ਖਾਈ ਜਾਂਦੀਆਂ ਉੱਧਰ। ਸਾਰੀਆਂ ਮੁਰਗੀਆਂ ਲੱਗੀਆਂ ਆ ਮਿੱਤਰੋ ਦਾਣੇ ਖਾਣ। ਤੇ ਫਿਰ ਤੂੜੀ ਚੇਂਜ ਕਰਕੇ, ਪਾਣੀ ਪਾ ਕੇ, ਸਫਾਈ ਕਰਕੇ ਸਾਰੇ ਸੈਟਅਪ ਦੀ, ਤੇ ਆਪਾਂ ਵਿਹਲੇ ਬਾਈ। ਫਿਰ ਆਹ ਬੋਰਾ ਮੈਂ ਚੱਕ ਦਿੱਤਾ ਸੀਗਾ, ਥੋੜੀ ਹਵਾ ਫਿਰ ਜੂਗੀ ਸੈਟਅਪ ਨੂੰ। ਤੇ ਇੱਧਰ ਬੋਰਾ ਲਗਾਉਣਾ ਮਿੱਤਰੋ ਆਪਾਂ ਨਵਾਂ, ਉਹ ਵੀ ਲਗਾਉਣੇ ਆ। ਬਣੇ ਰਹੋ ਬਲੌਗ ਦੇ ਨਾਲ। ਲਓ ਮਿੱਤਰੋ, ਸੈਟਅਪ ਦੀ ਸਾਰੇ ਦੀ ਕਰ ਦਿੱਤੀ ਆਪਾਂ ਸਫਾਈ, ਕਰੋ ਚੈੱਕ। ਤੇ ਮੁਰਗੀਆਂ ਨੂੰ ਪਾ ਕੇ ਦਾਣੇ ਤੇ ਕਰ ਦਿੱਤਾ ਹੁਣ ਬੰਦ। ਤੇ ਹੁਣ ਬਾਈ ਆਪਣੇ ਦੋ ਕੰਮ ਰਹਿ ਗਏ, ਇੱਕ ਤੂੜੀ ਚੇਂਜ ਕਰਨੀ ਆ ਤੇ ਇੱਕ ਇੱਧਰ ਬੋਰਾ ਲਗਾਉਣਾ ਆ। ਬੋਰਾ ਬਾਈ ਪਹਿਲਾਂ ਆਪਾਂ ਨੂੰ ਸੀਣਾ ਪੈਣਾ ਆ, ਉਹ ਸ਼ਾਮ ਨੂੰ ਲਗਾਵਾਂਗੇ। ਤੇ ਤੂੜੀ ਕਰ ਦਿੰਦੇ ਆ ਹੁਣ ਚੇਂਜ ਮਿੱਤਰੋ। ਕਬੂਤਰਾਂ ਨੂੰ ਵੀ ਪਾਤੇ ਦਾਣੇ ਇੱਧਰ। ਆਹ ਜੋੜੀ ਬੈਠੀ ਆਪਣੀ, ਆਹ ਬੈਠੀ ਆ। ਅਗਲੇ ਬਲੌਗ 'ਚ ਬਾਈ ਆਪਾਂ ਜੋੜੀਆਂ ਦਿਖਾਵਾਂਗੇ ਸਾਰੀਆਂ, ਕਿਹੜੀ ਕਿਹੜੀਆਂ ਜੋੜੀਆਂ ਆ ਆਪਣੇ ਕੋਲ। ਅਗਲੇ ਬਲੌਗ ਦਾ ਇੰਤਜ਼ਾਰ ਕਰਿਓ ਮਿੱਤਰੋ, ਜਾਤੇ ਸਾਰੀਆਂ ਜੋੜੀਆਂ ਦਿਖਾਵਾਂਗੇ। ਆ ਬੱਚਾ ਕਰੋ ਚੈੱਕ, ਦੇਖੋ ਬਾਈ ਰੰਗ।
ਸਾਰੀਆਂ ਜੋੜੀਆਂ ਦਿਖਾਵਾਂਗੇ ਆਪਾਂ, ਕਿਹੜੇ ਕਿਹੜੀਆਂ ਜੋੜੀਆਂ ਆਪਣੇ ਕੋਲ ਕਿੱਦਾਂ ਕਿੱਦਾਂ ਲੱਗੀਆਂ ਆ। ਤੇ ਆਹ ਕਬੂਤਰ ਉੱਡਣ ਉੱਡਣ ਵਾਲੇ ਆ। ਤੇ ਆਹ ਪਾਕਿਸਤਾਨੀ ਕਬੂਤਰ ਬੈਠਾ ਆਪਣਾ, ਆਹ ਕਬੂਤਰੀ ਨਾਲ ਜੋੜੀ ਲੱਗੀ ਹੋਈ ਇਹਦੀ। ਤੇ ਆਹ ਬੱਚਾ ਜਿਹੜਾ ਬੈਠਾ ਬਾਈ ਕਿੱਧਰ ਗਿਆ, ਉਹ ਇਹਦਾ ਹੀ ਆ, ਆਹ ਬੈਠਾ ਸਾਹਮਣੇ ਗੱਬੇ। ਤੇ ਬਾਕੀ ਮਿੱਤਰੋ ਆਹ ਮੁਰਗੀਆਂ ਵੀ ਆਪਣੀਆਂ ਵੱਡੀਆਂ ਹੋ ਗਈਆਂ ਹੁਣ, ਜਿਹੜੀਆਂ ਆਪਾਂ ਲੈ ਕੇ ਆਏ ਸੀ। ਜਿਹੜੇ ਵੀਰ ਬਲੌਗ ਦੇਖਦੇ ਉਹਨਾਂ ਨੂੰ ਪਤਾ ਹੈ, ਛੋਟੀਆਂ ਸੀ, ਇਹ ਤੋਂ ਵੀ ਛੋਟੀਆਂ ਸੀ, ਉਹ ਜ਼ਿਆਦਾ ਵੱਡੀ ਹੋ ਗਈ ਥੋੜ੍ਹੀ ਜਿਹੀ, ਇਹ ਹੌਲੀ ਹੌਲੀ ਹੁੰਦੀ ਆ। ਤੇ ਬਾਕੀ ਜਿਹੜੀ ਬਾਹਰ ਖੁਰਾਕ ਬਚੀ ਸੀਗੀ ਮੁਰਗੀਆਂ ਨੂੰ ਪਾਈ ਸੀ, ਉਹ ਇੱਧਰ ਅੰਦਰ ਪਾ ਦਿੱਤੀ ਹੁਣ ਲਿਆ ਕੇ। ਤੇ ਹੁਣ ਕਰਦੇ ਆ ਤੂੜੀ ਚੇਂਜ, ਤੇ ਉਸ ਤੋਂ ਬਾਅਦ ਮਿੱਤਰੋ ਸਫਾਈ ਆਪਣੀ ਹੋ ਗਈ ਡਨ ਤੇ ਆਪਾਂ ਹੋ ਗਏ ਵਿਹਲੇ। ਬੋਰਾ ਬਾਈ ਮੈਂ ਬਾਹਰ ਰੱਖਿਆ ਤੂੜੀ ਵਾਲਾ, ਚੱਕ ਲਿਆਨੇ ਉਹ ਵੀ। ਆਹ ਪਿਆ ਮਿੱਤਰੋ ਆਪਣਾ ਬੋਰਾ ਤੂੜੀ ਵਾਲਾ। ਤੇ ਗੇਟ ਨੂੰ ਕਰ ਲੈਂਦੇ ਆ ਬੰਦ। ਅਗਲੇ ਬਲੌਗ 'ਚ ਬਾਈ ਆਪਾਂ ਜੋਨੀ ਤੇ ਲੀਜਾ ਨੂੰ ਕੈਲਸ਼ੀਅਮ ਪਾਵਾਂਗੇ, ਉਹ ਵੀ ਤੁਹਾਨੂੰ ਬਲੌਗ ਦਿਖਾਵਾਂਗੇ। ਕੁੰਡੀ ਲਗਾ ਲਵਾਂ ਪਹਿਲਾਂ। ਤੇ ਆਹ ਬਾਈ ਆਪਣੇ ਕੋਲ ਤੂੜੀ ਹੈਗੀ ਆ, ਦੋ ਵਾਰ ਪੈ ਜਾਣੀ ਇਹ ਅੱਧੀ ਅੱਧੀ ਕਰਕੇ। ਤੇ ਪਹਿਲਾਂ ਬਾਈ ਆ ਸਾਰੀ ਤੂੜੀ ਕੱਢ ਲੈਣਾ ਆ ਮੈਂ, ਇੱਟਾਂ ਵੀ ਚੱਕਣੀਆਂ ਪੈਣੀਆਂ ਸਾਹਮਣੇ। ਸਾਰੀ ਤੂੜੀ ਕੱਢ ਕੇ ਪਹਿਲਾਂ ਸਾਰਾ ਸਾਫ਼ ਕਰਕੇ ਆਂਡੇ ਵੀ ਚੱਕਣੇ ਪੈਣੇ ਆ, ਤੇ ਫਿਰ ਨਵੀਂ ਤੂੜੀ ਪਾ ਕੇ ਫੇਰ ਬਾਈ ਆਪਣਾ ਹੋਣਾ ਕੰਮ ਡਨ। ਪਹਿਲਾਂ ਮੈਂ ਕੋਈ ਚੀਜ਼ ਲੈ ਆਉਣਾ, ਪੁਰਾਣੀ ਤੂੜੀ ਉਹ 'ਚ ਪਾ ਲੈਂਦੇ ਆ, ਸਿੱਟ ਦੇਣੀ ਆ ਇਹ ਆਪਾਂ। ਚਲੋ ਮਿੱਤਰੋ ਲਿਆਉਣਾ ਹੁਣ ਮੈਂ ਬੋਰਾ ਤੇ ਕੱਢਦੇ ਆ ਤੂੜੀ। ਹਾਂਜੀ ਮਿੱਤਰੋ ਤੂੜੀ ਆਪਾਂ ਸਾਰੀ ਕੱਢ ਲਈ ਤੇ ਇੱਧਰ ਇੱਕ ਬੱਠਲ ਹੋ ਗਿਆ ਬਾਈ, ਸਾਰਾ ਅੰਦਰੋਂ ਸਾਫ਼ ਕਰ ਦਿੱਤਾ ਐ ਨਾ, ਸਾਰੀ ਤੂੜੀ ਕੱਢ ਦਿੱਤੀ ਰੰਬੇ ਦੇ ਨਾਲ। ਤੇ ਇੱਧਰ ਆਂਡੇ ਰੱਖ ਲਏ ਆਪਾਂ ਜਿਹੜੇ ਚੱਕੇ ਸੀ ਵਿੱਚੋਂ ਅੱਜ ਦਿੱਤੇ ਜਿਹੜੀ ਆਪਣੀਆਂ ਮੁਰਗੀਆਂ ਨੇ। ਤੇ ਹੁਣ ਬਾਈ ਆਹ ਪਾਉਣੇ ਆ ਨਵੀਂ ਫਰੈਸ਼ ਤੂੜੀ, ਦੇਖੋ ਬਾਈ ਇਹ ਪਾਉਣੇ ਆ ਹੁਣ ਮੁਰਗੀਆਂ ਦੇ ਥੱਲੇ। ਤੇ ਆਹ ਬੱਠਲ ਆਪਾਂ ਸਿੱਟ ਜਾਣਾ ਆ ਤੇ ਸਾਰੀ ਸਫਾਈ ਆਪਣੀ ਹੋ ਗਈ ਆ। ਤੇ ਹੁਣ ਤੂੜੀ ਇਹਦੇ ਵਿੱਚ ਪਾ ਕੇ ਬਾਈ ਆ ਜਿਹੜੇ ਆਂਡੇ ਦਿੱਤੇ ਸੀ ਇਹ ਰੱਖ ਦਿੰਨੇ ਆ, ਜਿਹੜੇ ਹੋਰ ਆਂਡੇ ਦਊਗੀਆਂ ਮੁਰਗੀਆਂ ਉਹ ਫਿਰ ਸ਼ਾਮ ਤੱਕ ਦੇ ਦੂਗੀਆਂ, ਸ਼ਾਮ ਨੂੰ ਚੱਕ ਲਵਾਂਗੇ। ਤੇ ਹੁਣ ਪਾਉਣੇ ਆ ਮਿੱਤਰੋ ਇਸ ਸੈਟਅਪ ਦੇ ਅੰਦਰ ਵਿੱਚ ਤੂੜੀ। ਲਓ ਮਿੱਤਰੋ ਤੂੜੀ ਆਪਾਂ ਪਾ ਦਿੱਤੀ ਆ ਤੇ ਆਂਡੇ ਵੀ ਦਿੱਤੇ ਰੱਖ ਵਿੱਚ। ਅੱਧੀ ਤੂੜੀ ਬਾਈ ਆਪਣੀ ਪੈ ਗਈ ਆ ਤੇ ਅੱਧੀ ਆਪਣੀ ਬਚ ਗਈ ਆ। ਤੇ ਹੁਣ ਜਿਹੜੀ ਆ ਬਾਹਰ ਖਿਲਰੀ ਉਹ ਬਾਈ ਇਹਨੂੰ ਅੰਦਰ ਰੱਖ ਦਿੰਨੇ ਆ ਤੇ ਆਹ ਇੱਟਾਂ ਟਕਾ ਦਿੰਨੇ ਆ ਮਿੱਤਰੋ ਮੋਹਰੇ। ਤੇ ਬਾਈ ਆਪਣੀ ਪੂਰੀ ਐਨ ਸਫਾਈ ਹੋ ਗਈ ਆ ਤੇ ਸਫਾਈ ਵਧੀਆ ਲੱਗਦੀ ਮਿੱਤਰੋ ਆਪਣੇ ਐਨ ਸੈਟਅਪ ਦੇ ਵਿੱਚ ਪੂਰੀ ਸਫਾਈ ਐਨ, ਇੱਦਾਂ ਨਹੀਂ ਹੈਗਾ ਵੀ ਮੁਰਗੀਆਂ ਰੱਖੀਆਂ ਤਾਂ ਖਲਾਰਾ ਪਿਆ ਆ ਤੇ ਕਬੂਤਰ ਰੱਖਿਓ ਤੇ ਬਿਮਾਰ ਜਿਹੇ ਰੱਖੇ ਹੋ ਆ ਬਾਈ, ਸਾਰੇ ਇੱਕ ਨੰਬਰ ਕਬੂਤਰ ਆ। ਤੇ ਸਾਰੇ ਸੈਟਅਪ ਦੀ ਸਫਾਈ ਦੇਖੋ ਬਾਈ ਐਨ ਬਾਈ ਮੁਰਗੀਆਂ ਵੀ ਆਪਣੀਆਂ ਪੂਰੀਆਂ ਵਧੀਆ ਆ। ਤੇ ਬਾਈ ਸਫਾਈ ਦੇਖੋ ਐਨ ਸਾਰੀ, ਲਓ ਬਾਈ ਕਰੋ ਚੈੱਕ। ਤੇ ਬਾਈ ਇੱਦਾਂ ਨਹੀਂ ਹੈਗਾ ਵੀ ਸਾਰਾ ਖਲਾਰਾ ਪਾਇਆ ਤੇ ਗੰਦ ਪਾਇਆ ਆ, ਤੁਹਾਨੂੰ ਪਤਾ ਹੀ ਆ ਜਿਹੜੇ ਵੀਰ ਬਲੌਗ ਦੇਖਦੇ ਆ ਸਫਾਈ ਆਪਾਂ ਪੂਰੀ ਰੱਖੀ ਦੀ ਆ। ਤੇ ਹੁਣ ਵੀ ਸਫਾਈ ਕਰਕੇ ਹਟੇ ਆ ਮਿੱਤਰੋ। ਤੇ ਚਲੋ ਬਾਈ ਹੁਣ ਆ ਸਾਰਾ ਕਰਦੇ ਆ ਡਨ ਤੇ ਹੁਣ ਬਲੌਗ ਦੀ ਕਰਦੇ ਆ ਸਮਾਪਤੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਬਲੌਗ 'ਚ, ਧੰਨਵਾਦ ਜੀ।